ਦੇ ਚੌਂਕਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰਦੂਸ਼ਣ ਦਾ ਮਸਲਾ, ਜਿਹੜੇ ਸਲੈਂਸਰ ਮਤਲਬ ਪਟਾਕੇ ਮਾਰਦੇ ਨੇ, ਜਿਹਨੇ ਹਾਰਟ ਦੇ ਮਰੀਜ਼ ਆ, ਉਹਨਾਂ ਤੇ ਅਸਰ ਪੈਂਦਾ, ਲੋਕਾਂ ਦੀ ਆਵਾਜਾਈ ਤੇ ਪੈਂਦਾ, ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿੰਨੇ ਪਟਾਕੇ ਮਾਰ ਕੇ ਲੰਘਦੇ ਆ। ਤੇ ਉਹਨਾਂ ਦੇ ਅਸੀਂ ਸਲੈਂਸਰ ਲਵਾ ਕੇ ਚਲਾਨ ਕਰਕੇ ਤੇ ਜਿਹੜੇ ਸਲੈਂਸਰ ਨਸ਼ਟ ਕੀਤਾ ਗਿਆ। ਘੱਟੋ ਘੱਟ ਅਸੀਂ ਅੱਜ 10 ਤੋਂ 12 ਜਿਹੜੇ ਆ ਬੁਲਟ ਪਟਾਕੇ ਚਲਾਉਂਦੇ ਸੀ, ਉਹਨਾਂ ਦੇ ਚਲਾਨ ਕੀਤੇ ਗਏ ਨੇ, ਉਹਨਾਂ ਸਲੈਂਸਰ ਨਸ਼ਟ ਕੀਤੇ ਗਏ ਨੇ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਕਿਸੇ ਤਰ੍ਹਾਂ ਦੀ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾਂ ਪੋਲਿਊਸ਼ਨ ਪਾਉਂਦੇ ਨੇ, ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ। ਸ਼ਹਿਰ ਦੇ ਚੌਂਕਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰਦੂਸ਼ਣ ਦਾ ਮਸਲਾ, ਜਿਹੜੇ ਸਲੈਂਸਰ ਮਤਲਬ ਪਟਾਕੇ ਮਾਰਦੇ ਨੇ, ਜਿਹਨੇ ਹਾਰਟ ਦੇ ਮਰੀਜ਼ ਆ, ਉਹਨਾਂ ਤੇ ਅਸਰ ਪੈਂਦਾ, ਲੋਕਾਂ ਦੀ ਆਵਾਜਾਈ ਤੇ ਪੈਂਦਾ, ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿੰਨੇ ਪਟਾਕੇ ਮਾਰ ਕੇ ਲੰਘਦੇ ਆ। ਤੇ ਉਹਨਾਂ ਦੇ ਅਸੀਂ ਸਲੈਂਸਰ ਲਵਾ ਕੇ ਚਲਾਨ ਕਰਕੇ ਤੇ ਜਿਹੜੇ ਸਲੈਂਸਰ ਨਸ਼ਟ ਕੀਤਾ ਗਿਆ। ਘੱਟੋ ਘੱਟ ਅਸੀਂ ਅੱਜ 10 ਤੋਂ 12 ਜਿਹੜੇ ਆ ਬੁਲਟ ਪਟਾਕੇ ਚਲਾਉਂਦੇ ਸੀ, ਉਹਨਾਂ ਦੇ ਚਲਾਨ ਕੀਤੇ ਗਏ ਨੇ, ਉਹਨਾਂ ਸਲੈਂਸਰ ਨਸ਼ਟ ਕੀਤੇ ਗਏ ਨੇ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਕਿਸੇ ਤਰ੍ਹਾਂ ਦੀ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾਂ ਪੋਲਿਊਸ਼ਨ ਪਾਉਂਦੇ ਨੇ, ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ।